ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਵਾਰ ਫਿਰ ਤੋਂ ਅਜਿਹੀ ਵਾਰਦਾਤ ਹੋਈ ਹੈ ਜਿਹਨੇ ਬੇਚੈਨੀ ਵਧਾਈ ਹੈ ਔਰ ਸਵਾਲ ਮਨ ਚ ਉੱਠਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਾ, ਕਿਉਂਕਿ ਦਿਨ ਦਿਹਾੜੇ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਜਿਹੜੀ ਹੈ ਨਾਈ ਮਜਾਰੇ ਦੇ ਕੋਲ ਜਿਹੜੇ ਮਾੜੇ ਅਨਸਰ ਆ, ਬਦਮਾਸ਼ ਆ, ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਇਹ ਕੋਈ ਆਮ ਵਾਰਦਾਤ ਨਹੀਂ ਹੈ। ਮੈਂ ਪਹਿਲੇ ਕਹਿ ਕੇ ਹਟਿਆ ਕਿ ਦਿਨ ਦਿਹਾੜੇ ਵਾਰਦਾਤ ਕੀਤੀ ਗਈ ਹੈ। ਤਿੰਨ ਅਣਪਛਾਤੇ ਵਿਅਕਤੀ ਆਉਂਦੇ ਆ, ਲੁਟੇਰੇ ਆਉਂਦੇ ਆ, ਬਦਮਾਸ਼ ਆਉਂਦੇ ਆ ਔਰ ਇੱਕ ਬਜ਼ੁਰਗ ਨੂੰ ਵੱਢ ਟੁੱਕ ਉਸ ਦੀ ਕਰਕੇ, ਲਹੂ ਲੁਹਾਨ ਕਰਕੇ ਸੜਕ ਤੇ ਸੁੱਟ ਕੇ ਉਸ ਦਾ ਪਰਸ ਜਿਹੜਾ ਆ ਉਹ ਉੱਥੋਂ ਖੋਹ ਕੇ ਚੋਰੀ ਕਰਕੇ ਲੈ ਜਾਂਦੇ ਆ। ਇਹ ਵਾਰਦਾਤ ਇਸ ਪਰਿਵਾਰ ਦਾ ਦਰਦ ਤਾਂ ਹੈ ਜਿਨ੍ਹਾਂ ਦਾ ਆਪਾਂ ਗੱਲ ਕਰਨੀ ਹੈ, ਲੇਕਿਨ ਆਮ ਲੋਕਾਂ ਲਈ ਵੀ ਇੱਕ ਚਿੰਤਾ ਹੈ। ਔਰ ਸਮਾਜ ਦੀ ਗੱਲ ਕਰੀਏ ਤਾਂ ਕਿੱਥੇ ਸਾਡਾ ਸਮਾਜ ਜਿੱਥੇ ਬਜ਼ੁਰਗਾਂ ਦੀ ਨੌਜਵਾਨ ਲਾਠੀ ਬਣਦੇ ਸੀਗੇ ਤੇ ਹੁਣ ਨਸ਼ੇ 'ਚ ਅੰਨੇ ਹੋਏ ਇਹ ਜਿਹੜੇ ਮਾੜੇ ਅਨਸਰ ਨੇ, ਇਹਨਾਂ ਦੀ ਜ਼ਮੀਰ ਇਸ ਕਦਰ ਮਰ ਚੁੱਕੀ ਹੈ ਕਿ ਲਹੂ ਲੁਹਾਨ ਵੱਢ ਟੁੱਕ ਪੂਰੀ ਕਰਦੇ ਬਜ਼ੁਰਗਾਂ ਦੇ ਨਾਲ ਔਰ ਉਹਨਾਂ ਨੂੰ ਫਿਰ ਸੜਕਾਂ ਤੇ ਅੱਧ ਮੋਇਆ ਕਰਕੇ ਚਲੇ ਜਾਂਦੇ ਆ। ਤਾਂ ਇਹ ਬੇਚੈਨੀ ਵਧੀ ਹੈ, ਖੌਫ ਵਧਿਆ ਹੈ ਤੇ ਨਾਲ ਦੀ ਨਾਲ ਚਿੰਤਾ ਜਿਹੜੀ ਵੱਧਦੀ ਹੈ। ਔਰ ਸਿਸਟਮ ਦੇ ਮੂੰਹ ਤੇ ਇਹ ਜਿਹੜੇ ਮਾੜੇ ਅਨਸਰ ਬਦਮਾਸ਼ ਆ ਉਹ ਨਿੱਤ ਰੋਜ਼ ਚਪੇੜਾਂ ਮਾਰਦੇ, ਪਰ ਸਿਸਟਮ ਸੁੱਤਾ ਪਿਆ, ਸਿਸਟਮ ਵੀ ਅੱਧ ਮੋਇਆ ਹੋਇਆ, ਪਤਾ ਨਹੀਂ ਕਦੋਂ ਜਾਗੇਗਾ। ਔਰ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਖਬਰ ਕਰ ਚੁੱਕੇ ਨਾਈ ਮਜਾਰੇ ਦੀ, ਜਦ ਸਕੂਲੀ ਨੌਜਵਾਨਾਂ ਤੋਂ, ਸਕੂਲੀ ਬੱਚਿਆਂ ਤੋਂ ਬਦਮਾਸ਼ਾਂ ਨੇ ਫੋਨ ਖੋਹੇ ਸੀਗੇ, ਉਦੋਂ ਕਾਰਵਾਈ ਹੋਈ ਸੀਗੀ। ਹੁਣ ਇਹ ਗੱਲ ਸੋਚਣ ਵਾਲੀ ਹੈ, ਸੋਚਣ ਚ ਪਾਉਣ ਵਾਲੀ ਹੈ, ਭਰਵੱਟੇ ਚੱਕਣ ਵਾਲੀ ਹੈ ਕਿ ਕੀ ਉਹੀ ਬਦਮਾਸ਼ ਹੁਣ ਜੇਲ੍ਹ ਤੋਂ ਬਾਹਰ ਆ ਗਏ ਨੇ ਕਿ ਹੁਣ ਕੋਈ ਨਵਾਂ ਬੰਦਾ ਉੱਥੇ ਪੈਰ ਪਸਾਰਨ ਨੂੰ ਫਿਰਦਾ। ਜਸਵੰਤ ਵੀਰ ਨਾਲ ਨੇ, ਇਹਨਾਂ ਦੇ ਦਾਦਾ ਜੀ ਨੂੰ ਦਿਨ ਦਿਹਾੜੇ ਨਿਸ਼ਾਨਾ ਬਣਾਇਆ ਗਿਆ, ਉਹਨਾਂ ਤੇ ਵਾਰ ਕੀਤੇ ਗਏ ਤੇਜ਼ਧਾਰ ਹਥਿਆਰਾਂ ਦੇ ਨਾਲ, ਜ਼ੇਰੇ ਇਲਾਜ ਨੇ ਔਰ ਸੱਟਾਂ ਜਿਹੜੀਆਂ ਬਹੁਤ ਗੰਭੀਰ ਨੇ। ਬਾਕੀ ਪੂਰੀ ਜਾਣਕਾਰੀ ਜਸਵੰਤ ਉਹਨਾਂ ਤੋਂ ਲੈਂਦੇ ਆ। ਜਸਵੰਤ ਵੀ, ਪਹਿਲਾਂ ਤਾਂ ਹਮਦਰਦੀ ਹੈ ਔਰ ਤੁਹਾਡੇ ਪਰਿਵਾਰ ਦੀ ਜੋ ਸਥਿਤੀ ਹੈ ਉਹਦੇ ਪ੍ਰਤੀ ਸਾਡੇ ਮਨ ਵਿੱਚ ਇੱਕ ਹਮਦਰਦੀ ਹੈ, ਪਰ ਮੈਂ ਚਾਹੁੰਦਾ ਤੁਸੀਂ ਪੂਰੀ ਘਟਨਾ ਦਾ ਇੱਕ ਵਾਰੀ ਵੇਰਵਾ ਦਿਓ।
ਜੀ ਸਰ, ਦਾਦਾ ਜੀ ਸੀਗੇ ਮੇਰੇ ਤੇ ਉਹ ਇੱਥੋਂ ਆਪਣੇ ਪ੍ਰੋਗਰਾਮ ਸੀਗਾ।
ਜੀ। ਤੁਹਾਡਾ ਨਾਂ ਜਸਵੰਤ, ਪਿੰਡ ਕਿਹੜਾ?
ਮੇਰਾ ਨਾਂ ਪਿੰਡ ਸ਼ਾਹਪੁਰ ਪੱਟੀ ਹੈ ਜੀ।
ਸ਼ਾਹਪੁਰ ਪੱਟੀ।
ਹਾਂਜੀ ਹਾਂਜੀ।
ਜੀ, ਹੁਣ ਇਹ ਕਿੱਦਣ ਦੀ ਵਾਰਦਾਤ ਹੋਇਆ ਕੀ ਹੈ?
ਉੱਦਣ ਪ੍ਰੋਗਰਾਮ ਇਹ 13 ਤਰੀਕ ਦੀ ਹੈ ਜੀ ਬਰੰਦ, ਔਰ 2:45 ਕਿ 40 ਕੁ ਮਿੰਟ ਦਾ ਟਾਈਮ ਹੋਊਗਾ।
ਜੀ ਜੀ।
ਤੇ ਉਸ ਦਿਨ ਭੋਗ ਸੀਗਾ ਸਾਡੇ ਰਿਸ਼ਤੇਦਾਰੀ 'ਚ ਬਰਨਾਲੇ।
ਜੀ।
ਬਰਨਾਲੇ ਤੋਂ ਇਹ ਜਾ ਰਹੇ ਸੀਗੇ 2:40 ਤੋਂ, ਜਦੋਂ ਰੋਂਗ ਸਾਈਡ ਮੁੜੇ ਆ, ਉੱਥੋਂ ਮੁੜ ਕੇ ਇਹਨਾਂ ਨੇ ਨਹਿਰੇ ਪਾ ਲਿਆ ਵੀ ਮੈਂ ਜਲਦੀ ਪਹੁੰਚ ਜਾਵਾਂਗਾ ਘਰ। ਤੇ ਉੱਥੇ ਨਾਈ ਮਜਾਰਾ ਨਿਕਲਦੇ ਸਾਰੇ ਹੀ ਇਹਨਾਂ ਨੂੰ ਤਿੰਨ ਜਵਾਨਾਂ ਨੇ ਰੋਕ ਲਿਆ ਤੇ ਉਹਨਾਂ ਨੇ ਬਦਮਾਸ਼ਾਂ ਨੇ ਕਹਿ ਲਈਏ ਜੀ, ਬੇਦਰਦਾਂ ਨੇ ਮੂੰਹ ਬੰਨੇ ਹੋ ਸੀਗੇ ਉਹਨਾਂ ਨੇ ਤਿੰਨਾਂ ਨੇ ਜੀ, ਅਣਪਛਾਤੇ ਸੀਗੇ।
ਯਾਨੀ ਬਦਮਾਸ਼ਾਂ ਨੇ, ਆਪਾਂ ਕਹੀਏ ਗੁੰਡਿਆਂ ਨੇ, ਹਨਾ, ਬੇਦਰਦਾਂ ਨੇ। ਜੀ, ਅਣਪਛਾਤੇ ਸੀ। ਠੀਕ ਹੈ।
ਤੇ ਦਾਦਾ ਜੀ ਨੇ ਕਿਹਾ ਵੀ ਮੈਂ ਪੈਸੇ ਲੈਣੇ, ਤੁਸੀਂ ਲੈ ਲਓ, ਕੋਈ ਚੱਕਰ ਨਹੀਂ। ਪਰ ਉਸ ਤੋਂ ਪਹਿਲਾਂ ਇੱਕ ਵਾਰ ਕਰ ਚੁੱਕੇ ਸੀ ਉਹ ਬਾਂਹ ਤੇ
ਤੁਸੀਂ ਜਿਹੜੀ ਤਾਂ ਗੱਲ ਜਿਵੇਂ ਮੈਨੂੰ ਪਹਿਲਾਂ ਸਮਝ ਆਈ ਹੈ ਕਿ ਤੁਹਾਡੇ ਦਾਦਾ ਜੀ ਸਕੂਟੀ ਤੇ ਆ ਰਹੇ ਸੀਗੇ, ਰਾਹ 'ਚ ਫੋਨ ਆਇਆ, ਫਿਰ ਉਸ ਤੋਂ ਬਾਅਦ ਕੀ ਹੋਇਆ?
ਸਕੂਟਰੀ ਤੇ ਆ ਰਹੇ, ਰਾਹ 'ਚ ਫੋਨ ਆਇਆ, ਫੋਨ ਨਹੀਂ ਰੁਕੇ।
ਜਦੋਂ ਫੋਨ ਚੱਕ ਵੀ ਨਹੀਂ ਹੋਇਆ, ਵੈਸੇ ਤਾਂ ਇਹ ਸ਼ਾਇਦ ਗੱਲੇ ਨਹੀਂ ਹੋਈ ਉਸ ਟਾਈਮ ਫੋਨ ਤੇ, ਇਹਨਾਂ ਨੇ ਆਂਦੇ ਸਾਰ ਬਰਾਬਰ ਤੇ ਦਾਤ ਮਾਰਤਾ ਬਾਂਹ ਤੇ।
ਇਹ ਮੋਟਰਸਾਈਕਲ ਤੇ ਬੈਠਿਆ ਨਹੀਂ ਮਾਰਤਾ?
ਮੋਟਰਸਾਈਕਲ ਤੇ ਬੈਠਿਆਂ ਨੇ ਤਿੰਨ ਜਣੇ ਸੀਗੇ, ਇੱਕ ਹੁਣ ਪਤਾ ਨਹੀਂ ਉਹ ਕੀ ਸੀਗਾ, ਜੋ ਮੰਨ ਲਓ ਦਾਦਾ ਜੀ ਦੇ ਦੱਸਣ ਦੇ ਮੁਤਾਬਕ।
ਫਿਰ ਜਸਵੰਤ ਬਾਜੀ, ਇਹ ਪਿੱਛੋਂ ਟਰੇਸ ਕਰਦੇ ਆਏ ਹੋਣੇ ਆ, ਮਤਲਬ ਦੇਖਦੇ ਹੋਣੇ, ਘੋਕਦੇ ਆਏ ਹੋਣੇ ਆ, ਪਿੱਛੋਂ ਹੀ ਦੇਖਿਆ ਹੋਣਾ ਕਿ ਸੌਫਟ ਟਾਰਗੇਟ ਹੈ।
ਹੋ ਸਕਦਾ, ਕਿਉਂਕਿ ਮੇਰੇ ਮਨ ਦੇ ਵਿੱਚ ਵੀ ਇਹ ਗੱਲ ਆਈ ਸੀਗੀ। ਮੈਂ ਦਾਦਾ ਜੀ ਨੂੰ ਪੁੱਛਿਆ ਵੀ ਤੂੰ ਜਿਹੜਾ ਆਪਣਾ ਸਾਈਡ ਮਿਰਰ ਹੁੰਦਾ ਹੈ ਵੀ ਉਹਦੇ ਵਿੱਚ ਦੇਖਿਆ? ਕਹਿੰਦਾ ਮੈਂ ਇੰਨਾ ਗੌਰ ਹੀ ਨਹੀਂ ਕੀਤਾ ਕਿ ਪਿੱਛੇ ਤੋਂ ਕਿੱਦਾਂ ਲੱਗੇ ਆ ਕਿ ਨਹੀਂ ਲੱਗੇ। ਤੇ ਜਿਸ ਟਾਈਮ ਇਹ ਵਾਰਦਾਤ ਹੋਈ ਆ, ਉਸ ਟਾਈਮ ਮੰਨ ਲਓ ਉੱਥੇ ਨਾਲ ਜਨਾਨੀਆਂ ਕੰਮ ਕਰਦੀਆਂ ਪਈਆਂ ਸੀ। ਜਦੋਂ ਉਹਨਾਂ ਨੇ ਰੌਲਾ ਰੱਪਾ ਪਾਇਆ ਤੇ ਰੌਲਾ ਰੱਪਾ ਪਾਉਣ ਤੋਂ ਬਾਅਦ ਉਹ ਜਨਾਨੀਆਂ ਜਦੋਂ ਭੱਜ ਕੇ ਆਈਆਂ, ਇਹਨਾਂ ਨੇ ਦੇਖਿਆ ਵੀ ਹੁਣ ਉਹ ਲਾਗੇ ਆ ਗਈਆਂ, ਇਹ ਦੌੜ ਗਏ ਉੱਥੋਂ ਤਿੰਨੇ ਜਣੇ ਮੋਟਰਸਾਈਕਲ ਤੇ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਫੋਨ ਕੀਤਾ ਚੱਕ ਕੇ, ਅਸੀਂ ਗਏ, ਪਹੁੰਚੇ ਉੱਤੇ। ਪਹੁੰਚਣ ਤੋਂ ਬਾਅਦ ਜਦੋਂ ਦੇਖਿਆ ਵੀ ਜ਼ਿਆਦਾ ਸੀਰੀਅਸ ਆ, ਸੱਟਾਂ ਬਹੁਤ ਜ਼ਿਆਦਾ ਆ, ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਲੈ ਗਏ ਸੁਰਜੀਤ ਹਸਪੀਟਲ।
ਅੱਛਾ, ਮੈਂ ਜਿਹੜੇ ਪਰਿਵਾਰਕ ਜੀ ਦੇਖ ਰਹੇ, ਕਿਉਂਕਿ ਜਸਵੰਤ ਵੀਰ ਦੀ ਇਹ ਵੀ ਚਿੰਤਾ, ਕਹਿੰਦਾ ਸਾਡੇ ਨਾਲ ਤਾਂ ਇਹ ਵਾਰਦਾਤ ਕਰ ਗਏ ਆ, ਕਿਸੇ ਹੋਰ ਨਾਲ ਨਾ ਇਹ ਵਾਰਦਾਤ ਹੋਵੇ, ਇਸ ਕਰਕੇ ਕੈਮਰੇ ਦੇ ਅੱਗੇ ਆਏ ਆ। ਜਿਹੜੀ ਗੱਲ ਇਹਨਾਂ ਨੇ ਡਿਟੇਲ 'ਚ ਮੈਨੂੰ ਆਫ ਕੈਮਰਾ ਸਮਝਾਈ ਸੀ, ਮੈਂ ਦੱਸਣੀ ਚਾਹੁੰਦਾ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਦਾਦਾ ਜੀ ਆ ਰਹੇ ਸੀ, ਕਹਿੰਦੇ ਅਸੀਂ ਬੜੀ ਵਾਰ ਕਿਹਾ ਕਿ ਪਾਪਾ ਬਈ ਸੁਨਸਾਨ ਰਾਹਾਂ 'ਚੋਂ ਨਾ ਆਇਆ ਕਰ।
ਜ਼ਰੂਰ।
ਉਹ ਮਿਹਨਤੀ ਬੰਦੇ ਆ, ਕਹਿੰਦੇ 77 ਸਾਲ ਦੀ ਉਮਰ ਹੈ, ਕਹਿੰਦੇ ਕਿ ਸਾਰੀ ਜ਼ਿੰਦਗੀ ਆਉਂਦੇ ਜਾਂਦੇ ਰਹੇ, ਏਦਾਂ ਕੁਝ ਨਹੀਂ ਹੁੰਦਾ। ਪਰ ਉਸ ਦਿਨ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਉਹ ਆਪਣੀ ਐਕਟਿਵਾ ਤੇ ਆ ਰਹੇ ਹੁੰਦੇ ਆ, ਫੋਨ ਵੱਜਦਾ ਸੁਨਸਾਨ ਥਾਂ ਤੇ, ਤੇ ਜਿੱਥੇ ਹੀ ਉਹ ਖੜਦੇ ਆ, ਸਕੂਟੀ ਰੋਕਦੇ ਆ, ਅਣਪਛਾਤੇ ਬੰਦੇ ਆਉਂਦੇ ਆ, ਉਹਨਾਂ ਤੇ ਦਾਤ ਨਾਲ ਵਾਰ ਕਰਦੇ ਬਾਂਹ ਦੇ ਉੱਤੇ, ਸੱਜੀ ਬਾਂਹ ਕਿ ਖੱਬੀ?
ਸਕੂਟਰੀ। ਹਾਂ, ਸੱਜੀ ਬਾਂਹ ਆ ਜੀ, ਸੱਜੀ ਲੱਤ ਆ, ਸੱਜੀ ਬਾਂਹ ਆ।
ਅੱਛਾ, ਉੱਤੇ ਵਾਰ ਕਰਦੇ ਆ, ਫਿਰ ਉਹ ਹੇਠਾਂ ਡਿੱਗ ਜਾਂਦੇ ਆ।
ਫਿਰ ਡਿੱਗ ਜਾਂਦੇ ਆ ਜੀ।
ਦਾਦਾ ਜੀ ਨੇ ਮਿੰਨਤਾਂ ਵੀ ਕੀਤੀਆਂ, ਛੱਡ ਦੋ, ਜਾਣ ਦੋ।
ਬਹੁਤ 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 ਤਰਲੇ ਕੀਤੇ ਵੀ ਪੈਸੇ ਲੈਣੇ ਆ ਤੁਸੀਂ, ਫੋਨ ਲੈਣਾ, ਜੋ ਕੁਝ ਲੈ ਕੇ ਜਾਣਾ ਲੈ ਜਾਓ, ਵੀ ਆਹ ਕੰਮ ਨਾ ਕਰੋ, ਪਰ ਉਹ ਸੁਣਦੇ ਨਹੀਂ ਕਿਸੇ ਦੀ ਗੱਲ।
ਹਾਂ, ਪਰ ਉਹ ਦਰਿੰਦਗੀ ਨਾਲ ਮਾਰੀ ਗਏ।
ਉਹ ਬਹੁਤ ਜ਼ਿਆਦਾ।
ਇੱਕ ਬਾਂਹ ਤੇ ਸੱਟ ਹੈ, ਇੱਕ
ਬਾਂਹ ਤੇ ਦੋ ਜਗ੍ਹਾ ਸੱਟ ਆ ਜੀ, ਇੱਥੇ ਟੱਕ ਆ, ਇੱਥੇ ਟੱਕ ਆ, ਇੱਥੇ ਨਾਰਮਲ ਜੀ ਸੱਟ ਆ, ਤੇ ਗੋਡਾ ਆ, ਗੋਡੇ ਦੀ ਚੱਪਣੀ ਫ੍ਰੈਕਚਰ ਹੋ ਗਈ ਸਾਰੀ।
ਚੱਪਣੀ ਫ੍ਰੈਕਚਰ ਹੋ ਗਈ ਆ, ਉਹਦਾ ਤੁਸੀਂ ਆਪਰੇਸ਼ਨ ਕਰਾ ਕੇ ਹਟੇ ਆ।
ਉਹ ਤਾਂ ਉਹਦਾ ਆਪਰੇਸ਼ਨ ਕਰਾਤਾ ਜੀ, ਬਾਂਹ ਦਾ ਅੱਜ ਆਪਰੇਸ਼ਨ ਹੋ ਰਿਹਾ। ਤੇ ਇਸ ਚੱਕਰ ਦੇ ਵਿੱਚ ਹੁਣ ਬਾਕੀ ਸਾਰਿਆਂ ਨੂੰ ਅਸੀਂ ਇਹੀ ਮਤਲਬ ਕਹਿਣਾ ਚਾਹੁੰਦੇ ਹਾਂ ਵੀ ਇਦਾਂ ਦੇ ਰਸਤਿਆਂ ਤੇ ਥੋੜ੍ਹਾ ਜਿਹਾ ਧਿਆਨ ਨਾਲ, ਜੇ ਜ਼ਿਆਦਾ ਹੀ ਜ਼ਰੂਰੀ ਆ ਤਾਂ ਹੀ ਜਾਓ ਉੱਦਾਂ ਦੇ ਰਸਤਿਆਂ ਤੇ, ਨਹੀਂ ਅਦਰਵਾਈਜ਼ ਜਿਹੜਾ ਰੋਡ ਚੱਲਦਾ ਆ ਮੰਨ ਲਓ ਉਸ ਰੋਡ ਦੇ ਤਾਂ ਹੀ ਜਾਓ, ਚਾਹੇ ਦੂਰ ਪੈ ਸਕਦਾ।
ਹਾਂ,
ਮੰਨ ਲਓ ਸ਼ਾਰਟਕਟ ਤੋਂ ਜ਼ਿੰਦਗੀ ਦਾ ਬਚਾਅ ਤਾਂ ਹੋ ਸਕਦਾ ਨਾ।
ਸ਼ਾਰਟਕਟ ਨਾ ਵਰਤੋ, ਕਿਉਂਕਿ ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਸੁਨਸਾਨ ਥਾਵਾਂ ਤੇ ਜਾਂ ਉਹਨਾਂ ਰਾਹਾਂ ਤੇ ਜਿੱਧਰ ਲੋਕਾਂ ਦੀ ਆਵਾਜਾਈ ਘੱਟ ਹੈ, ਇਹ ਜਿਹੜੇ ਮਾੜੇ ਅਨਸਰ ਨੇ, ਬਦਮਾਸ਼ ਨੇ, ਗੁੰਡੇ ਨੇ, ਇਹ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਨੌਸਰਬਾਜ਼ ਨੇ, ਇਹ ਆਪਣੇ ਟਿਕਾਣੇ ਬਣਾ ਕੇ ਬੈਠੇ ਆ।
ਸ਼ਾਰਟਕਟ। ਬੈਠੇ ਆ ਜੀ।
ਇਹ ਤੁਹਾਡੇ ਤੇ ਨਿਗਾਹ ਰੱਖਦੇ ਆ ਕਿ ਜਦੋਂ ਕੋਈ ਸੌਫਟ ਟਾਰਗੇਟ ਆਉਂਦਾ, ਕੋਈ ਇਕੱਲਾ ਬੰਦਾ ਆਉਂਦਾ, ਖਾਸ ਕਰਕੇ ਬਜ਼ੁਰਗ ਆਉਂਦੇ ਆ, ਇਹ ਉਹਨਾਂ ਨੂੰ ਘੇਰਾ ਪਾ ਲੈਂਦੇ, ਨਿਸ਼ਾਨਾ ਬਣਾ ਲੈਂਦੇ ਆ। ਔਰ ਜਸਵੰਤ ਤੋਂ ਨਹੀਂ ਦੱਸਿਆ, ਕਹਿੰਦੇ ਪਹਿਲਾਂ ਬਾਹਾਂ ਤੇ ਜਿਹੜੇ ਦਾਤ ਮਾਰੇ, ਕੁਛ ਨਹੀਂ ਪੁੱਛਿਆ, ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਕਿਹਾ ਕਿ ਜੋ ਸਮਾਨ ਕੱਢਦੇ, ਸਿੱਧਾ ਆ ਕੇ ਦਾਤ ਮਾਰਿਆ। ਉਸ ਤੋਂ ਬਾਅਦ ਗੋਡੇ ਤੇ ਵੀ ਮਾਰੇ ਆ ਦਾਤ ਜਿਹੜੇ ਆ, ਫਿਰ ਉਹ ਹੇਠਾਂ ਡਿੱਗ ਗਏ। ਉੱਥੇ ਕੁਝ ਬੀਬੀਆਂ ਸੀਗੀਆਂ ਖੇਤਾਂ 'ਚ ਕੰਮ ਕਰਦੀਆਂ, ਉਹਨਾਂ ਨੇ ਪਹਿਲਾਂ ਰੌਲਾ ਪਾਇਆ, ਮੁੜ ਕੇ ਉਹ ਆਪ ਬਚਾਉਣ ਜਦੋਂ ਆਈਆਂ ਤਾਂ ਇਹ ਜਿਹੜੇ ਲੁਟੇਰੇ ਸੀਗੇ ਫੋਨ ਸਿੱਟ ਗਏ ਪਰ ਪਰਸ ਲੈ ਗਏ,
ਪਰਸ ਲੈ ਗਏ ਜੀ, ਪਰਸ ਮੌਕੇ ਤੇ ਲੈ ਕੇ ਜਦੇ ਫਰਾਰ ਹੋ ਗਏ।
ਜਦੇ ਫਰਾਰ ਹੋ ਗਏ। ਉਸ ਤੋਂ ਬਾਅਦ ਤੁਸੀਂ ਕਿੰਨੀ ਦੇਰ ਤੱਕ ਜਾਂ ਤੁਹਾਡੇ ਫਾਦਰ ਸਾਹਿਬ ਕਿੰਨੀ ਦੇਰ ਤੱਕ ਪਹੁੰਚੇ?
ਹਾਂਜੀ। ਮੰਨ ਲਓ ਸਰ ਇਹ ਲਗਭਗ ਜੋ ਫੋਨ ਦੀ ਡਿਟੇਲ ਆ, ਫੋਨ ਦਾਦੇ ਦਾ ਦੇਖਿਆ, ਉਹ 2:40 ਮਿੰਟ ਤੇ ਫੋਨ ਆਇਆ ਵਾ ਤੇ 50 ਮਿੰਟ ਤੇ ਅਸੀਂ ਪਹੁੰਚ ਗਏ ਸੀਗੇ ਉੱਥੇ।
ਤੁਸੀਂ ਜਿੱਦਾਂ ਹੀ ਕਾਲ ਆਈ ਪਹੁੰਚ ਗਏ।
ਹਾਂਜੀ, ਜਦੇ ਕੋਲ ਆਈ।
ਉਹ ਵੀ ਗੱਲ ਦੱਸੋ ਕਿ ਵਿੱਚੇ ਤੁਹਾਡੇ ਚਾਚਾ ਜੀ ਦੀ ਕਾਲ ਆ ਗਈ ਸੀਗੀ
ਮੰਨ ਲਓ ਹਾਂਜੀ, ਵਿੱਚ ਚਾਚਾ ਜੀ ਦਾ ਫੋਨ ਆਉਂਦਾ ਸੀਗਾ, ਉਹ ਲੇਡੀਜ਼ ਨੇ, ਹਾਂਜੀ ਦਾਦਾ ਜੀ ਦੇ ਨੰਬਰ ਤੇ, ਤੇ ਉਹ ਲੇਡੀਜ਼ ਨੇ ਫੋਨ ਚੱਕ ਕੇ ਫਿਰ ਉਹਨਾਂ ਨਾਲ ਗੱਲ ਕੀਤੀ।
ਤੁਹਾਡੇ ਦਾਦਾ ਜੀ ਦੇ ਨੰਬਰ ਤੇ।
ਉਸ ਤੋਂ ਬਾਅਦ ਉਹਨਾਂ ਨੇ ਨੰਬਰ ਦਿੱਤਾ ਬਾਪੂ ਦਾ, ਮੌਕੇ ਤੇ ਬਾਪੂ ਪਹੁੰਚ ਗਿਆ। ਤੇ ਮੰਨ ਲਓ ਉਹੀ 10 ਕੁ ਮਿੰਟ ਹੀ ਜਿਹੜੇ ਸੀਗੇ ਇਹ ਘਟਨਾ ਦੇ। ਉਸ ਤੋਂ ਬਾਅਦ ਅਸੀਂ ਫਿਰ ਦੇਖਿਆ ਜ਼ਿਆਦਾਤਰ ਬਾਪੂ ਸੀਰੀਅਸ ਆ, ਸੱਟਾਂ ਬਹੁਤ ਜ਼ਿਆਦਾ ਆ, ਕਿਉਂਕਿ ਖੂਨ ਵੀ ਉੱਥੇ ਬਹੁਤ ਪਿਆ ਜੀ, ਬਹੁਤ ਜ਼ਿਆਦਾ ਖੂਨ ਨਿਕਲ ਗਿਆ ਸੀਗਾ। ਤੇ ਫਿਰ ਅਸੀਂ ਵੀ ਇੱਥੋਂ ਦੇਖਦੇ ਜਦੇ ਗੱਡੀ ਚੱਕੀ ਤੇ ਉੱਥੇ ਲੈ ਗਏ।
ਫਿਰ ਤੁਸੀਂ ਸਿਵਲ ਹਸਪਤਾਲ ਆਏ ਕਿ ਕਿੱਥੇ ਗਏ ਪਹਿਲਾਂ?
ਨਹੀਂ ਸਰ, ਇੱਥੇ ਹੁਣ ਨਵਾਂਸ਼ਹਿਰ ਤਾਂ ਵੈਸੇ ਹੀ ਨਹੀਂ ਯਕੀਨ ਹੈਗਾ ਨਾ ਵੀ ਇੱਥੇ ਬਹੁਤ ਬੁਰਾ ਹਾਲ ਆ ਜੀ ਇੱਥੇ ਇਹਨਾਂ ਨੇ।
ਇਹ ਵੈਸੇ ਪੀਜੀਆਈ ਰੈਫਰ ਕਰਦੇ ਆ, ਪਹਿਲਾਂ ਪੇਸ਼ੈਂਟ ਨੂੰ ਇੱਧਰ ਲੈ ਕੇ ਫਿਰ ਉੱਧਰ ਲੈ ਕੇ ਜਾਓ।
ਹਾਂ, ਹੁਣ ਜਿਹੜਾ ਬੰਦਾ ਅਣਜਾਣ ਆ ਉਹ ਤਾਂ ਇਹਨਾਂ ਚੱਕਰਾਂ 'ਚ ਫਸ ਜਾਂਦਾ। ਹੁਣ ਸਾਨੂੰ ਪਤਾ ਆ ਜੀ ਇਹਨਾਂ ਚੀਜ਼ਾਂ ਦਾ ਵੀ ਕੌਣ ਕਿੱਥੇ ਕੁ ਲੈ ਕੇ ਜਾਣਾ, ਕਿੱਦਾਂ ਹੈਗਾ। ਅਸੀਂ ਜਦੋਂ ਦੇਖਿਆ ਵੀ ਕੰਡੀਸ਼ਨ ਸੀਰੀਅਸ ਆ, ਅਸੀਂ ਪਹਿਲੇ ਹੀ ਉਹਨੂੰ ਰੋਪੜ ਲੈ ਗਏ ਸੁਰਜੀਤ ਹਸਪੀਟਲ, ਕਿਉਂਕਿ ਉਹ ਬੈਸਟ ਸੀਗਾ।
ਠੀਕ ਹੈ।
ਔਰ ਚਲੋ ਜਿੰਨਾ ਵੀ ਜੇ ਲੈ ਕੇ ਡਿਸੀਜਨ ਲਿਆ ਸੀਗਾ ਤਾਂ ਵਧੀਆ ਰਹਿ ਗਿਆ, ਉਹਨਾਂ ਨੇ ਖਤਰੇ ਤੋਂ ਬਾਹਰ ਆ ਜੀ।
ਹੁਣ ਖਤਰੇ ਤੋਂ ਬਾਹਰ ਨੇ ਦਾਦਾ ਜੀ। ਤੇ ਦਾਦਾ ਜੀ ਦੇ ਫਿਰ ਜਿਹੜੇ ਹੋਰ ਸਾਥੀ ਆ ਉਹ ਫਿਰ ਕੀ ਕਹਿੰਦੇ ਹੁਣ ਬਜ਼ੁਰਗ ਨੇ ਜਿਹੜੇ?
ਹਾਂਜੀ, ਉਹ ਮਿਲਦੇ ਆ ਜੀ ਹੁਣ, ਠੀਕ ਆ। ਬਾਕੀ ਤਾਂ ਸਾਰੇ ਹੁਣ ਜਿਹਨੂੰ ਜਿਹਨੂੰ ਪਤਾ ਲੱਗਦਾ, ਅਸਲ ਵਿੱਚ ਤਾਂ ਸਾਡੇ ਕੋਲ ਇੰਨਾ ਕੁ ਮੰਨ ਲਓ ਅਸੀਂ ਦੂਜੇ ਹੋ ਗਏ ਸੀਗੇ ਵੀ ਦੱਸੇ ਨਹੀਂ ਹੋਇਆ ਕਿਸੇ ਨੂੰ, ਹਨਾ। ਹੁਣ ਜਿਹਨੂੰ ਜਿਹਨੂੰ ਪਤਾ ਲੱਗਦਾ ਉਹ ਸਾਰੇ ਹੀ ਆ ਕੇ ਹੌਸਲਾ ਦਿੰਦੇ, ਚਲੋ ਉਹ ਤਾਂ ਹੈਗਾ ਹੀ ਆ, ਪਰ ਦਿੱਕਤ ਤਾਂ ਹੈਗੀ ਆ ਜੀ।
ਪਰੇਸ਼ਾਨੀ ਤਾਂ ਹੁੰਦੀ ਆ ਭਾਜੀ, ਹੁਣ ਤਾਂ ਸਿਆਣਾ ਸਰੀਰ ਹੈ ਜੇ
ਸਿਆਣਾ ਸਰੀਰ ਆ, ਜਿਹੜੇ ਹੱਡ ਪੈਰ ਆ ਉਹ ਉਨੀ ਗਰੋਥ ਨਹੀਂ ਕਰਦੇ ਹੁਣ ਨਾ, ਨਹੀਂ ਜੁੜਦੀਆਂ, ਨਹੀਂ ਮੁਸ਼ਕਲ ਆ ਜੀ।
ਜੀ ਜੀ ਉਨੀ ਜਲਦੀ ਰਿਕਵਰੀ ਨਹੀਂ ਹੁੰਦੀ ਹੈ ਨਾ। ਤੇ ਫਿਰ ਹੁਣ ਬਾਪੂ ਜੀ ਕੀ ਕਹਿੰਦੇ ਆ?
ਪਰ ਹੁਣ ਦਿੱਕਤ ਇਹ ਆ ਵੀ ਮੁੜ ਕੇ ਜੇ ਹੁਣ ਅੱਜ ਅਸੀਂ ਵੀਡੀਓ ਕਰਨ ਦਾ ਮਤਲਬ ਸਾਡਾ ਇਹੀ ਹੈ ਵੀ ਲੋਕਾਂ ਨੂੰ, ਬਾਕੀਆਂ ਨੂੰ ਵੀ ਇਹ ਚੀਜ਼ ਬਾਰੇ ਪਤਾ ਲੱਗੇ ਤੇ ਉਹਨਾਂ ਦਾ ਮੰਨ ਲਓ ਧਿਆਨ ਰੱਖਿਆ ਜਾਵੇ, ਜਿਹੜੇ ਅਨਸਰ ਆ ਉਹ ਪੁਲਿਸ ਨੂੰ ਫੜਾਏ ਜਾਣ, ਠੀਕ ਨਹੀਂ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂ, ਮਤਲਬ ਭਾਜੀ ਇਹ ਕਹਿਣਾ ਚਾਹੁੰਦੇ ਜੇ ਤੁਹਾਨੂੰ ਕੋਈ ਨੌਲੇਜ ਹੈ, ਕੋਈ ਤੁਹਾਡੇ ਕੋਲ ਮਤਲਬ ਕਿ ਹੈ ਨਾ, ਕੋਈ ਤੁਹਾਡੇ ਕੋਲ ਪੁਆਇੰਟ ਹੈਗਾ ਕਿ ਲੱਗਦਾ ਕਿ ਯਾਰ ਇਹ ਬੰਦਾ ਸ਼ੱਕੀ ਹੈ, ਇਹ ਬੰਦਾ ਹੋ ਸਕਦਾ ਇਹ ਵਾਰਦਾਤ ਨੂੰ ਅੰਜਾਮ ਦੇ, ਤੁਸੀਂ ਚੁੱਪ ਚਪੀਤੇ ਗੁਪਤੀ ਜਿਹੜੀ ਇਨਫੋਰਮੇਸ਼ਨ ਦੇ ਸਕਦੇ
ਹਾਂ, ਤੁਹਾਨੂੰ ਲੱਗਦਾ ਕੋਈ ਸ਼ੱਕੀ ਆ? ਹਾਂਜੀ, ਪੁਲਿਸ ਨੂੰ ਦੇ ਸਕਦੇ ਆ, ਕਿਉਂਕਿ ਪੁਲਿਸ ਦਾ ਹੁਣ ਮੰਨ ਲਓ ਕੰਪਲੇਂਟ ਲਿਖਾਤੀ ਆ ਅਸੀਂ, ਪੁਲਿਸ ਤਾਂ ਆਪਣਾ ਕੰਮ ਕਰਦੀ ਪਈ ਆ, ਪਰ ਉਹ ਹੁਣ ਹਰ ਜਗ੍ਹਾ ਤਾਂ ਨਿਗਾਹ ਨਹੀਂ ਰੱਖ ਸਕਦੇ ਨਾ, ਕਿਉਂਕਿ ਮੈਂ ਅੱਜ ਆਪਣੇ ਪੁਲਿਸ ਦੇ ਨਾਲ ਜਾ ਕੇ ਆਇਆ, ਸਾਰਾ ਰੂਟ ਦੇਖਿਆ ਸੀ, ਉਸ ਰੂਟ ਦੇ ਵਿੱਚ ਕੋਈ ਕੈਮਰਾ ਨਹੀਂ ਹੈਗਾ। ਪੁਲਿਸ ਵੀ ਅੰਦਾਜ਼ੇ ਨਾਲ ਹੀ ਕਰੂਗੀ, ਹੁਣ ਕੀ ਕਰ ਲੂਗੀ ਉੱਥੇ।
ਹੁਣ ਕਾਰਵਾਈ ਤੇ ਯਕੀਨ ਹੈ?
ਕਾਰਵਾਈ ਤੇ ਯਕੀਨ ਹੈਗਾ, ਕਾਰਵਾਈ ਤਾਂ ਹੋਊਗੀ, ਨਹੀਂ ਹੋਊਗੀ ਕੋਈ ਚੱਕਰ ਨਹੀਂ।
ਅੱਛਾ, ਮੈਂ ਤੁਹਾਡੇ ਨਾਲ ਗੱਲ
ਮੇਰਾ ਵੀ ਮੋਹ ਮੁਲਾਜ਼ਾ ਬਹੁਤ ਰਹਿੰਦਾ ਪੁਲਿਸ ਵਾਲਿਆਂ ਨਾਲ, ਇਦਾਂ ਦੀ ਗੱਲ ਨਹੀਂ ਹੈਗੀ। ਚਲੋ ਸਾਡੇ ਨਾਲ ਬੈਠਦੇ ਉੱਠਦੇ ਵੀ ਆ, ਬਹੁਤ ਕੰਮ ਆ ਜਿਹੜੇ ਸਾਡੇ ਨਾਲ
ਕਰਵਾਉਂਦੇ। ਮਾੜੇ ਅਨਸਰਾਂ ਨੇ ਵਕਤ ਨਹੀਂ ਪਾਇਆ ਪਿਆ
ਬਹੁਤ ਜ਼ਿਆਦਾ ਜੀ। ਮੈਂ ਹੁਣ ਵੀ ਇਹੀ ਗੱਲ ਕਰਦਾ ਸੀਗਾ ਉਹਨਾਂ ਨਾਲ, ਕਹਿੰਦੇ ਕੀ ਕਰੀਏ, ਅਸੀਂ ਫੜਦੇ ਆ, ਫੜ ਕੇ ਅਸੀਂ ਉਹਨਾਂ ਨੂੰ ਜੇਲ੍ਹ ਭੇਜਦੇ ਆ, ਉਹ ਤੋਂ ਪਹਿਲਾਂ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਆ, ਉਹ ਬਾਹਰ ਆ ਜਾਂਦੇ ਆ। ਜੇ ਮੰਨ ਲਓ ਅਸੀਂ ਕੁੱਟਦੇ ਮਾਰਦੇ ਆ ਤਾਂ ਉਹਨਾਂ ਨੂੰ ਛੁਡਾਉਣ ਵਾਲੇ ਉਹ ਤੋਂ ਪਹਿਲਾਂ ਖੜੇ ਹੁੰਦੇ ਆ ਕੇ, ਸਿਫਾਰਸ਼ਾਂ ਆਈਆਂ ਹੁੰਦੀਆਂ।
ਜਿਹੜੇ ਭਾਜੀ ਇਹਨਾਂ ਲੋਕਾਂ ਨੂੰ ਛਡਾਉਂਦੇ ਆ, ਤਸਦੀਕ ਕਰਦੇ ਆ, ਜ਼ਮਾਨਤ ਕਰਾਉਂਦੇ, ਉਹ ਲੋਕ ਗਲਤ ਨਹੀਂ?
ਮੈਂ ਕਹਿੰਦਾ ਵੀ ਉਹ ਤੋਂ ਇਹਨਾਂ ਤੋਂ ਜ਼ਿਆਦਾ ਉਹਨਾਂ ਦਾ ਵਜੰਤਰ ਹੋਣਾ ਚਾਹੀਦਾ।
ਸਮਾਜ ਦੇ ਦੋਸ਼ੀ ਉਹ ਜ਼ਿਆਦਾ ਨਹੀਂ?
ਜ਼ਿਆਦਾ ਆ। ਅਸਲ ਵਿੱਚ ਜਿੰਨੇ ਵੀ ਅੱਜ ਹਸਪਤਾਲਾਂ 'ਚ ਪਏ ਆ, ਇਹਨਾਂ ਦੀਆਂ ਵਾਰਦਾਤਾਂ ਕਰਕੇ ਇਹਨਾਂ ਦਾ ਹੀ ਕਸੂਰ ਆ, ਇਹਨਾਂ ਦੀ ਬਦੌਲਤ, ਕਿਉਂਕਿ ਇਹ ਨਾ ਛੁਡਾਉਣ ਉਹਨਾਂ ਨੂੰ, ਉਹਨਾਂ ਨੂੰ ਸਬਕ ਮਿਲੇ ਜ਼ਿੰਦਗੀ ਦਾ। ਜੇ ਉਹ ਅੰਦਰ ਰਹਿਣ ਤਾਂ ਹੋ ਸਕਦਾ ਕੱਲ੍ਹ ਨੂੰ ਕਿੰਨੇ ਬਜ਼ੁਰਗ ਜਾਂ ਕਿੰਨੀਆਂ ਮਾਵਾਂ ਭੈਣਾਂ ਬਚ ਜਾਣ। ਜੇ ਅੱਜ ਵੱਢਦੇ ਤਾਂ ਇਹਨਾਂ ਕਰਕੇ ਵੱਢਦੇ ਆ, ਇਹ ਛੁਡਾ ਲਿਆਂਦੇ ਆ।
ਜਿਹੜੇ ਛਡਾ ਕੇ ਲਿਆਂਦੇ ਆ, ਜਿਹੜੇ ਛਡਾ ਕੇ ਲਿਆਂਦੇ, ਜਿਹੜੇ ਇਹਨਾਂ ਤੋਂ ਸਮਾਨ ਖਰੀਦਦੇ ਆ,
ਇਹ ਛੁਡਾ ਲਿਆਂਦੇ ਜੀ। ਜਿਹੜੇ ਇਹਨਾਂ ਤੋਂ ਸਮਾਨ ਖਰੀਦਦੇ ਆ, ਸਾਰੇ ਜ਼ਿੰਮੇਵਾਰ ਆ।
ਅੱਛਾ, ਪਰਸ 'ਚ ਕਿੰਨੇ ਕੁ ਰੁਪਏ ਸੀਗੇ?
ਪਰਸ ਵਿੱਚ ਸਰ ਸੀਗੇ ਦਾਦਾ ਜੀ ਦੇ ਕਹਿਣ ਦੇ ਮੁਤਾਬਕ 10,000 ਰੁਪਈਆ।
10,000 ਰੁਪਈਆ।
ਹਾਂਜੀ।
ਅੱਛਾ, ਇੱਕ ਨਾ ਆਪਾਂ ਗੱਲ ਹੋਰ ਕਰ ਰਹੇ ਸੀਗੇ ਆਫ ਕੈਮਰਾ ਕਿ ਉੱਥੋਂ ਮੋਬਾਈਲ ਖੋਹਣ ਵਾਲੇ ਮੁੰਡੇ ਫੜ ਹੋਏ ਸੀ ਪਹਿਲਾਂ।
ਹਾਂਜੀ ਹਾਂਜੀ।
ਹੁਣ ਕੀ ਉਹ ਪਤਾ ਲੱਗਿਆ ਕਿ ਛੁੱਟ ਕੇ ਆ ਗਏ, ਉਹ ਉਹੀ ਦੁਆਰ ਤੇ ਸਰਗਰਮ ਹੋ ਗਏ ਉੱਥੇ, ਕਿਉਂਕਿ ਨਵਾਂ ਬੰਦਾ ਆ ਗਿਆ ਹੁਣ?
ਸਰ ਹੁਣ ਪਤਾ ਨਹੀਂ ਇਦਾਂ ਦਾ, ਹੁਣ ਇਹ ਤਾਂ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਆ ਜਿੱਦਾਂ ਉਹ ਕਰੂਗੇ, ਪਰ ਮੰਨ ਲਓ ਪਤਾ ਲੱਗਿਆ ਵੀ ਇਸ ਚੀਜ਼ ਦਾ ਵੀ ਉਹ ਜਿਹੜਾ ਮਾਮਲਾ ਸੀਗਾ ਉਹਦੇ ਵਿੱਚ ਉਹ ਛੁੱਟ ਗਏ ਸੀ, ਹਾਂ, ਉਹਨਾਂ ਦੀ ਬੇਲ।
ਬਾਹਰ ਆ ਗਏ। ਜਿਨ੍ਹਾਂ ਨੇ ਛਡਾ ਕੇ ਲਿਆਂਦਾ ਫਿਰ
ਉਹ ਜ਼ਿੰਮੇਵਾਰ ਆ ਜੀ ਹੁਣ ਇਹਨਾਂ ਵਾਰਦਾਤਾਂ ਦੇ। ਅਸਲ ਵਿੱਚ ਤਾਂ ਦੋਸ਼ੀ ਜ਼ਿਆਦਾ ਉਹੀ ਆ ਜਿਹੜੇ ਛੁਡਾਉਣ ਵਾਲੇ ਆ, ਕਿਉਂਕਿ ਜੇ ਮੰਨ ਲਓ ਵਾਕਿਆ ਹੀ ਉਹ ਬੰਦੇ ਹੋਏ ਤਾਂ ਫਿਰ ਜਿਹੜੇ ਛੁਡਾਉਣ ਵਾਲੇ ਉਹ ਜ਼ਿਆਦਾ ਦੋਸ਼ੀ ਆ।
ਜਿਹੜੇ ਛਡਾ, ਜੀ ਜੀ ਜੀ।
ਉਹਨਾਂ ਦਾ ਸਾਰਾ ਕਸੂਰ ਆ।
ਦਾਦਾ ਜੀ ਠੀਕ ਨੇ ਹੁਣ?
ਹਾਂ ਠੀਕ ਆ ਜੀ, ਦਾਦਾ ਜੀ ਗੱਲਬਾਤ ਕਰਦੇ ਆ, ਠੀਕ ਆ ਉੱਦਾਂ।
ਠੀਕ
ਹੈ। ਸੱਟਾਂ ਆ ਜਿਹੜੀਆਂ ਉਹ ਤਾਂ ਹੌਲੀ ਹੌਲੀ ਰਿਕਵਰ ਹੋਣਗੀਆਂ ਹੁਣ। ਚਲੋ ਇੰਨਾ ਆ ਸ਼ੁਕਰ ਆ ਪ੍ਰਮਾਤਮਾ ਦਾ ਕਿ ਬਚਾਅ ਹੋ ਗਿਆ, ਕਿ ਸਿਰ 'ਚ ਨਹੀਂ ਸੱਟ ਮਾਰੀ ਉਹਨਾਂ ਨੇ, ਇਸ ਚੀਜ਼ ਦਾ ਬਚਾਅ ਆ ਜੀ।
ਚਲੋ ਇਹ ਜਸਵੰਤ ਭਾਜੀ ਬੇਸਿਕਲੀ ਚਾਹੁੰਦੇ ਸੀਗੇ ਇਹ ਮਾਮਲਾ ਤੁਹਾਡੇ ਧਿਆਨ 'ਚ ਆਵੇ, ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆ ਚੁੱਕੇ ਆ। ਦੇਖੋ ਇੱਕ ਬੰਦੇ ਨੂੰ ਕਿੱਦਾਂ ਭੱਜ ਨੱਠ ਪੈ ਜਾਂਦੀ ਹੈ, ਬਿਪਤਾ ਕਿੱਦਾਂ ਪੈ ਜਾਂਦੀ ਹੈ। ਪਹਿਲਾਂ ਉਹਨਾਂ ਨੂੰ ਐਮਰਜੈਂਸੀ ਸਿਚੁਏਸ਼ਨ ਹੈ, ਬੰਦਾ ਡਰ ਜਾਂਦਾ, ਮਤਲਬ ਬੰਦਾ ਖੂਨ ਨਾਲ ਲੱਥ-ਪੱਥ ਹੋਵੇ, ਉਹਨੂੰ ਹਸਪਤਾਲ ਲੈ ਕੇ ਜਾਣਾ, ਟਰੀਟਮੈਂਟ ਕਰਾਉਣਾ, ਆਪਰੇਸ਼ਨ ਕਰਾਉਣੇ, ਖੜੇ ਪਰ ਪੈਸੇ ਵੀ ਲੱਗਦੇ ਆ, 10,000 ਰੁਪਇਆ ਲੁੱਟ ਕੇ ਵੀ ਲੈ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੇੜੇ ਵੱਜ ਰਹੇ ਆ। ਹੁਣ ਇਹ ਤੁਹਾਨੂੰ ਵੀ ਸੁਚੇਤ ਕਰਨਾ ਚਾਹੁੰਦੇ ਆ ਕਿ ਭਾਈ ਸੁਚੇਤ ਰਹੋ, ਆਪਣੇ ਬਜ਼ੁਰਗਾਂ ਨੂੰ ਇਕੱਲੇ ਨਾ ਭੇਜੋ, ਨਾਲ ਜਾਓ, ਜਾਂ ਤਾਂ ਫਿਰ ਜੇ ਬਜ਼ੁਰਗ ਪੂਰੇ ਕਾਇਮ ਨੇ ਉਹਨਾਂ ਨੂੰ ਕਹੋ ਕਿ ਭਾਈ ਚੱਲਦੇ ਰਹੋ ਯਾਰ।
ਮੋਟਰਸਾਈਕਲ ਸਕੂਟਰ ਦਾ ਹੁਣ ਟਾਈਮ ਹੀ ਨਹੀਂ ਰਿਹਾ, ਮੰਨ ਲਓ ਟੂ ਵਹੀਕਲ ਤੁਸੀਂ ਕਿਤੇ ਵੀ ਲੈ ਕੇ ਜਾਂਦੇ ਤੁਸੀਂ ਸੇਫ ਨਹੀਂ ਹੈਗੇ।
ਚਾਹੇ ਬਾਜ਼ਾਰ ਹੋਵੇ, ਚਾਹੇ ਕਿਤੇ ਵੀ ਕੁਝ ਵੀ ਹੋਵੇ, ਤੁਸੀਂ ਸੇਫ ਨਹੀਂ ਹੈਗੇ। ਹਜੇ ਗੱਡੀ 'ਚ ਤਾਂ ਮੰਨ ਲਓ ਮਾੜਾ ਮੋਟਾ ਬੰਦਾ ਜੇ ਜ਼ਿਆਦਾ ਗੱਲ ਹੋ ਗਈ, ਤੁਹਾਨੂੰ ਲੱਗਦਾ ਮੂਹਰੇ ਗਲਤ ਆ, ਤਾਂ ਗੱਡੀ ਵਿੱਚ ਮਾਰ ਦੋਗੇ ਤੁਸੀਂ, ਆਪਣਾ ਬਚਾਅ ਕਰ ਸਕਦੇ ਆ, ਪਰ ਹਾਂ, ਡਿਫੈਂਸ ਕਰ ਸਕਦੇ ਆ।
ਹਾਂ, ਡਿਫੈਂਸ ਕਰ ਸਕਦੇ ਆ। ਅੱਛਾ, ਜਿੱਦਣ ਇਹ ਵਾਰਦਾਤ ਦੀ ਤੁਸੀਂ ਗੱਲ ਕਰਦੇ ਨਾ, ਇੱਕ ਦਿਨ ਪਹਿਲਾਂ ਮੇਰੇ ਖਿਆਲ ਉਸਮਾਨਪੁਰ 'ਚ ਵੀ ਇੱਕ ਬਜ਼ੁਰਗ ਨੂੰ ਵੱਢਿਆ, ਗੋਟੇ ਦਾ ਵੱਢਤਾ।
ਬਜ਼ੁਰਗ ਨੂੰ ਭਈਏ ਦਾ ਗੁੱਟ ਗੁੱਟ ਲਾਤਾ ਜੀ, ਭਈਆ ਸੀਗਾ।
ਹਾਂਜੀ, ਅਸੀਂ ਉਹ ਕਵਰੇਜ ਕਰਕੇ ਆਏ ਆ।
ਪੂਰਾ ਗੁੱਟ ਲਾਤਾ। ਠੀਕ ਹੈ।
ਤਾਂ ਦੇਖੋ ਕਿੰਨੀ ਦਰਿੰਦਗੀ ਆ, ਨਿਰਦਈਪੁਣਾ ਆ, ਬੇਖੌਫੀ ਪੂਰੀ ਆ।
ਬਹੁਤ ਬਹੁਤ ਬੁਰਾ ਹਾਲ ਆ ਜੀ।
ਤਾਂ ਸਾਥੀਓ, ਆਪਣਾ ਬਚਾਅ ਰੱਖੋ। ਇਹਨਾਂ ਦੇ ਦਾਦਾ ਜੀ ਦੇ ਨਾਲ ਦੀ ਨਾਲ ਤੁਹਾਨੂੰ ਤਸਵੀਰ ਵੀ ਦਿਖਾ ਦਿੱਤੀ ਹੈ ਕਿ ਕਿਵੇਂ ਗੋਡੇ ਦਾ ਆਪਰੇਸ਼ਨ ਹੋਇਆ। ਗੋਡਾ ਦੇਖੋ ਤੁਸੀਂ ਕਿਵੇਂ ਜ਼ਖਮੀ ਕੀਤਾ ਪਿਆ। ਔਰ ਬੇਨਤੀ ਇਹੀ ਹੈ, ਸੁਚੇਤ ਰਹੋ, ਸਤਰਕ ਰਹੋ, ਪਰ ਪ੍ਰਸ਼ਾਸਨ ਦੇ ਮੂੰਹ ਤੇ ਇਹ ਆਏ ਦਿਨ ਜਿਹੜੇ ਮਾੜੇ ਅਨਸਰ, ਬਦਮਾਸ਼, ਗੁੰਡੇ, ਲਟੇਰੇ ਇਹ ਚਪੇੜਾਂ ਲਾ ਰਹੇ ਆ। ਪਰ ਹੁਣ ਦੇਖਦੇ ਆ ਪ੍ਰਸ਼ਾਸਨ ਕਦ ਜਾਗਦਾ। ਤੇ ਇੱਕ ਸਵਾਲ ਹੋਰ ਹੈ, ਜਿਹੜੇ ਲੋਕ ਇਹਨਾਂ ਨੂੰ ਛਡਾ ਕੇ ਲਿਆਉਂਦੇ ਆ, ਤਸਦੀਕ ਕਰਦੇ ਆ, ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਇੱਕ ਦਿਨ ਇਹ ਨਹੀਂ ਵੱਢਣਾ ਤੁਹਾਨੂੰ ਵੀ ਹੈ, ਵੱਢ ਟੁੱਕ ਨਹੀਂ ਤੁਹਾਡੀ ਵੀ ਕਰਨੀ, ਬਖਸ਼ਣਾ ਤੁਹਾਨੂੰ ਵੀ ਨਹੀਂ ਹੈ। ਜੋ ਬੀਜੂਗਾ ਵੱਢਣਾ ਉਹੀ ਪੈਣਾ। ਸੋ ਤੌਬਾ ਕਰੋ, ਇਹ ਜਿਹੜੇ ਇੱਕ ਵਾਰ ਅੰਦਰ ਜਾਂਦੇ ਉਹਨਾਂ ਨੂੰ ਸਬਕ ਲੈ ਲੈਣ ਦਿਆ ਕਰੋ, ਉਸ ਤੋਂ ਬਾਅਦ ਜਿਹੜੀ ਤੁਹਾਡੀ ਮਮਤਾ ਉਹਨੂੰ ਜਗਾਇਆ ਕਰੋ। ਉਮੀਦ ਕਰਦੇ ਹਾਂ ਜਿਹੜਾ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਚਾਹ ਰਹੇ ਹਾਂ ਉਹ ਪਹੁੰਚਿਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।